ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਠਾਕ ਹੋ? ਤੇ ਅੱਜ ਘੁੰਮਣ ਆਇਆ ਸੀਗਾ, ਸੋਚਿਆ ਚਲੋ ਜਿਹੜੀ ਚੀਜ਼ ਮੈਨੂੰ ਪਤਾ ਤੁਹਾਨੂੰ ਵੀ ਦੱਸਦਾ। ਤੇ ਨਦਾਮਪੁਰ ਆਇਆ ਸੀਗਾ, ਇੱਧਰ ਰਿਸ਼ਤੇਦਾਰੀ 'ਚ ਗਿਆ ਸੀ ਕਿਤੇ ਕੰਮ। ਤੁਹਾਨੂੰ ਦਿਖਾਉਂਦੇ ਆਂਗੇ ਵੀ ਨਦਾਮਪੁਰ ਵਾਲੀ ਜਿਹੜੀ ਨਹਿਰ ਆ ਗਈ, ਉੱਥੇ ਕਿਵੇਂ ਝਾਲ ਪੈਂਦੀ ਆ ਔਰ ਕਿੱਥੇ ਆ ਜਿਹੜੀ ਇੱਥੇ ਬਿਜਲੀ ਵੀ ਬਣਦੀ ਆ। ਨਦਾਮਪੁਰ ਜਿਹੜਾ ਹੈਗਾ ਉਹ ਕਾਫੀ ਪੁਰਾਣਾ, ਅੱਜ ਤੋਂ ਕਾਫੀ ਸਾਲ ਪੁਰਾਣਾ ਜਿਹੜਾ ਇੱਕ ਬਿਜਲੀ ਬਣਾਉਣ ਵਾਲਾ ਸਿਸਟਮ ਆ ਇੱਥੇ, ਜਿਹਨੂੰ ਆਪਾਂ ਸੋਲਰ ਪਲਾਂਟ ਵੀ ਕਹਿ ਦਿੰਦੇ ਹੈਗੇ। ਤੇ ਸੋਲਰ ਪਲਾਂਟ ਵੀ ਇੱਥੇ ਲੱਗਿਆ ਹੋਇਆ ਹੈਗਾ, ਤੁਹਾਨੂੰ ਦਿਖਾਉਂਦੇ ਹੈਗੇ। ਹੁਣ ਤਾਂ ਫਿਲਹਾਲ ਤੁਸੀਂ ਮੇਰੇ ਪਿੱਛੇ ਜਿਹੜੀ ਨਹਿਰ ਦੇਖ ਰਹੇ ਹੋਗੇ, ਬਿਲਕੁਲ ਸੁੱਕੀ ਪਈ ਹੈਗੀ, ਤੇ ਤੁਹਾਨੂੰ ਦਿਖਾ ਦਿੰਦਾ ਗਾ ਮੈਂ। ਇਹ ਇੱਥੇ ਬਿਜਲੀ ਵੀ ਬਣਦੀ ਹੈਗੀ, ਤੁਹਾਨੂੰ ਦਿਖਾਉਣਾ। ਉਹ ਬੈਕ ਸਾਈਡ ਤੇ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਗਾ। ਤੁਹਾਨੂੰ ਮੈਂ ਝਾਲ ਵੀ ਦਿਖਾਉਣਾ ਗਾ। ਇਹ ਆ ਮੇਰੇ ਪਿੱਛੇ ਇੱਧਰ ਝਾਲ ਪੈਂਦੀ ਆ, ਤੁਹਾਨੂੰ ਪਿਛਲੇ ਪਾਸੋਂ ਵੀ ਦਿਖਾਊਂਗਾ, ਜਿਹੜੀ ਬੈਕ ਸਾਈਡ ਆ ਉੱਥੋਂ ਵੀ ਦਿਖਾਊਂ ਤੁਹਾਨੂੰ ਮੈਂ। ਤੇ ਬਣੇ ਰਹੋ ਵੀਡੀਓ ਦੇ ਨਾਲ, ਕਰ ਦਿਆਂਗੇ ਵੀਡੀਓ ਸ਼ੁਰੂ। ਚਲੋ ਦੇਖੋ, ਆ ਸਾਹਮਣੇ ਤੋਂ ਨਹਿਰ ਆ ਰਹੀ ਹੈਗੀ, ਇਹ ਰੋਟੀ ਵਾਲੇ ਪੁਲਾਂ ਤੋਂ ਆ ਰਹੀ ਹੈ, ਉੱਥੋਂ ਨਿਕਲਦੀ ਹੈਗੀ। ਇਹ ਘਨੌੜ ਸਾਹਿਬ ਨੂੰ ਵੀ ਜਾਂਦੀ ਹੈ, ਅੱਗੇ ਲਹਿਰੇ ਕਨੇ ਲੰਘ ਜਾਂਦੀ ਹੈ। ਤੇ ਆਹ ਸਿਸਟਮ ਆ ਪਲਾਂਟ ਹੈਗਾ ਨਹਿਰ ਵਾਲਾ, ਜਿਹੜੀ ਬਿਜਲੀ ਬਣਦੀ ਹੈਗੀ। ਇਹ ਆਹ ਥੱਲੋਂ ਦੀ ਕ੍ਰੋਸਿੰਗ ਹੈਗੀ, ਇਹ ਥੱਲੋਂ ਕ੍ਰੋਸਿੰਗ ਜਾਂਦੀ ਹੈਗੀ। ਤੇ ਆਹ ਸਾਰਾ ਸਿਸਟਮ ਆ ਬਿਜਲੀ ਪਲਾਂਟ, ਇੱਥੇ ਬਿਜਲੀ ਬਣਦੀ ਹੈਗੀ। ਇਹ ਆਹ ਜਗ੍ਹਾ ਦੇ ਉੱਪਰ ਬਣਦੀ ਹੈਗੀ ਬਿਜਲੀ, ਤੁਸੀਂ ਦੇਖ ਸਕਦੇ ਹੋਗੇ। ਇਹ ਹੁਣ ਤਾਂ ਰੰਗ ਰੁੰਗ ਕਰਕੇ ਵਧੀਆ ਬਣਾਤਾ। ਤੇ ਆਹ ਝਾਲ ਆ ਗਈ ਆਹ ਸਾਈਡ ਦੇ ਉੱਤੇ, ਤੁਹਾਨੂੰ ਪਰਲੇ ਪਾਸੇ ਦਿਖਾਉਣਾ ਗਾ। ਆਜੋ ਹੁਣ ਚੱਲਦੇ ਆਂਗੇ ਆਪਾਂ ਉਹ ਸਾਈਡ ਦੇ ਉੱਤੇ, ਜਿੱਥੋਂ ਕਿ ਝਾਲ ਪੈਂਦੀ ਹੈਗੀ, ਤੁਹਾਨੂੰ ਮੈਂ ਦਿਖਾਨਾ ਗਾ। ਇੱਥੇ ਕਾਫੀ ਥੱਲੇ ਉਤਰਨਾ ਪੈਂਦਾ ਹੈਗਾ। ਆਹ ਦੇਖੋ, ਚੱਲਦੇ ਆਂਗੇ ਹੁਣ ਆਪਾਂ, ਤੁਹਾਨੂੰ ਦਿਖਾ ਦਿੰਨੇ ਆਂਗੇ। ਕਾਫੀ ਵਧੀਆ ਜਿਹੜਾ ਸਿਸਟਮ ਆਗਾ ਉਰੇ ਵੀ। ਤੇ ਆਜੋ, ਪਾਣੀ ਹਜੇ ਵੀ ਨੀਚੇ ਖੜਿਆ ਹੈਗਾ ਕਿਉਂਕਿ ਹੁਣ ਨਹਿਰ ਖਾਲੀ ਹੈਗੀ। ਤੇ ਦੇਖੋ ਆਹ ਜਿਹੜਾ ਨੀਚੇ ਨਾ, ਇੱਥੇ ਕਈ ਵਾਰੀ ਕੋਈ ਉੱਥੋਂ ਡਿੱਗਦਾ ਹੈਗਾ ਬੰਦਾ ਬੰਦਾ ਕੋਈ ਉੱਥੋਂ ਡਿੱਗਦਾ ਹੋਵੇ ਤਾਂ ਇੱਥੇ ਆ ਕੇ ਬਸ ਸਿਰ ਲੱਗਿਆ, ਬੰਦਾ ਖਤਮ। ਤੇ ਆਹ ਦੇਖੋ ਦੇਖੋ ਹੁਣ ਤਾਂ ਨਹਿਰ ਖਾਲੀ ਹੈ, ਵਿੱਚ ਕੁੱਤੇ ਵੀ ਸਰਦਾਰੀ ਕਰਦੇ ਫਿਰਦੇ ਨੇਗੇ। ਤੇ ਆਹ ਪੁਲ ਹੈਗਾ ਨਦਾਮਪੁਰ ਵਾਲਾ। ਦੇਖੋ ਆਹ ਸਾਰੀ ਨਹਿਰ ਖਾਲੀ ਪਈ ਹੈ ਬਿਲਕੁਲ। ਅੱਗੇ ਜਾ ਕੇ ਤੁਹਾਨੂੰ ਦਿਖਾ ਦਿੰਦੇ ਹੈਗੇ, ਅੱਗੋਂ ਜਾ ਕੇ ਵੀ ਦੋ ਨਹਿਰਾਂ, ਇਹਦੇ ਵਿੱਚੋਂ ਹੀ ਇੱਕ ਨਹਿਰ ਜਿਹੜੀ ਪਾਣੀ ਦੇ ਕੇ ਮੁੜਦੀ ਹੈਗੀ ਸਪਲਾਈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹੈਗੇ। ਤੇ ਦੇਖੋ ਆਹ ਸਾਰਾ ਇੱਥੋਂ ਵੀ ਕਾਫੀ ਡੂੰਘੀਆਂ ਨੇ। ਆਹ ਦੇਖੋ, ਇਹਦੇ ਵਿੱਚ ਵੀ ਹਜੇ ਮੱਛੀਆਂ ਵੀ ਕਾਫੀ ਨੇਗੀਆਂ ਇਹਦੇ ਵਿੱਚ। ਦੇਖੋ ਮੱਛੀਆਂ ਮੁੱਛੀਆਂ ਵੀ ਕਾਫੀ ਨੇਗੀਆਂ। ਮੈਨੂੰ ਲੱਗਦਾ ਕੋਈ ਮਰੇ ਮੁਰੇ ਦੀ ਫੁੱਲ ਵੀ ਸਿੱਟ ਕੇ ਗਿਆ ਹੋਣਾ। ਆਹ ਪਏ ਨੇ ਇੱਥੇ ਰਾਖ ਜੀ ਪਈ। ਆਹ ਦੇਖੋ ਕਾਫੀ ਡੂੰਘਾ, ਜਹਾਂ ਪਰ ਤਾਂ ਕਾਫੀ ਡੂੰਘਾ ਹੋਗਾ ਨਾ।
ਕਾਫੀ ਡੂੰਘਾ ਹੈ। क्या कर रहे हो? मछली पकड़ रहे हो?
ਨਾ ਨਾ, ਆਪਾਂ ਉਧਰ ਵੇਖਦੇ ਦੇਖ ਰਹੇ ਹਾਂ।
हैं? ਵੈਸੇ ਹੀ ਦੇਖ ਰਹੇ ਹੋ? ਓਕੇ। ਇਹ ਬਾਈ ਨੇ ਵੀ ਦੇਖ ਰਹੇ ਨੇਗੇ। ਤੇ ਦੇਖੋ, ਆ ਦੇਖੋ ਵਿੱਚ ਮਛਲੀ ਛੱਪ ਕਿਵੇਂ ਫਿਰਦਾ। ਇਹਨੂੰ ਮਛਲੀ ਛੱਪ ਫਿਰਦੇ ਦੇਖਦੇ ਨੇ। ਤੋਂ ਕਾਫੀ ਹਾਈਟ ਆ ਗਈ ਇਹ, ਜਿਹੜੇ ਨੀਚੇ ਉਤਰਨਾ ਪੈਂਦਾ ਹੈਗਾ ਰੋਡ ਤੋਂ। ਆ ਦੇਖੋ, ਬਿਲਕੁਲ ਬਹੁਤ ਟੌਪ ਦੀ ਆ। ਤੇ ਆਜੋ ਚੜ੍ਹਦੇ ਆਂਗੇ, ਚੜ੍ਹਾਈ ਕਰਦੇ ਆਂਗੇ। ਜੈ ਮਾਤਾ ਦੀ। ਤੁਹਾਨੂੰ ਦਿਖਾਨਾ ਅੱਗੇ ਜਾ ਕੇ ਵੀ ਜਿਹੜੀ ਨਹਿਰ ਹੈਗੀ, ਉਹ ਵੀ ਇਹਦੇ ਵਿੱਚੋਂ ਹੀ ਉਹ ਅ, ਉੱਪਰ ਦੀ ਸਪਲਾਈ ਦੇ ਕੇ ਆਉਂਦੀ ਹੈਗੀ। ਉਹ ਪਾਣੀ ਅ, ਜਿੱਥੇ ਡਿੱਗਦਾ ਨਾ, ਉਹ ਪਰਲੇ ਪਾਸੇ ਲਾਈਟ ਬਣਦੀ ਆ, ਬਿਜਲੀ ਬਣਦੀ ਆ, ਉਹ ਪਰਲੇ ਅੱਗੇ ਆ ਗਈ। ਤੁਹਾਨੂੰ ਦਿਖਾ ਦਿੰਦਾ। ਆਹ ਆ ਰਹੀ ਹੈਗੀ ਨਹਿਰ ਉਧਰਲੇ ਪਾਸੋਂ। ਇਹ ਜਿਹੜੀ ਅ, ਪਾਣੀ ਦੀ ਸਪਲਾਈ ਦੇ ਕੇ ਜਿਹੜੀ ਨਹਿਰ ਮੁੜਦੀ ਹੈਗੀ, ਇਹ ਉਹਦੇ ਵਿੱਚੋਂ ਆ ਰਹੀ ਹੈਗੀ, ਉਹਦੇ ਵਿੱਚੋਂ ਸਪਲਾਈ ਦੇ ਕੇ ਇਹ ਆਉਂਦੀ ਹੈ ਵਾਪਸ ਤੇ ਇਹ ਮੇਨ ਲਾਈਨ ਦੇ ਵਿੱਚ ਜਾ ਕੇ ਮਿਲਦੀ ਹੈਗੀ ਇਹ। ਜਿਵੇਂ ਹੁਣ ਆਹ ਮੇਨ ਜਿਹੜੀ ਲਾਈਨ ਆ ਰਹੀ ਹੈਗੀ, ਆਹ ਮੇਨ ਲਾਈਨ ਆ ਰਹੀ ਆ, ਇਹਦੇ ਵਿੱਚ ਮਿਲਦੀ ਹੈਗੀ। ਇਹ ਇਧਰੋਂ ਆ ਕੇ ਇਹ ਆ ਰਹੀ ਹੈ ਰੋਟੀ ਵਾਲੇ ਪੁਲਾਂ ਦੇ ਉੱਤੋਂ, ਜਿਹੜਾ ਤੁਹਾਨੂੰ ਪਿੱਛੇ ਦਿਖਾਇਆ ਜਿੱਥੇ ਝਾਲ ਪੈਂਦੀ ਆ, ਤੇ ਉੱਥੋਂ ਇਹ ਜਿਹੜਾ ਆ ਰਹੀ ਹੈਗੀ, ਉਹਦੇ ਵਿੱਚ ਦੀ ਅ, ਬਿਜਲੀ ਬਣ ਕੇ ਉਹ ਪਾਣੀ ਸਾਰਾ ਅ, ਇੱਧਰ ਦੀ ਆਂਦਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਹਦੇ ਅਗਲੇ ਪਾਸੇ ਜਿਹੜਾ ਸੋਲਰ ਸਿਸਟਮ ਵੀ ਲੱਗਿਆ ਹੋਇਆ ਹੈਗਾ, ਤੁਹਾਨੂੰ ਉਹ ਵੀ ਦਿਖਾ। ਦੇਖੋ, ਆਹ ਸਾਰੇ ਜਿਹੜੇ ਇਹ ਸੋਲਰ ਸਿਸਟਮ ਲੱਗੇ ਹੋਏ ਨੇਗੇ, ਕਾਫੀ ਦੂਰ ਤੱਕ ਨੇਗੇ। ਇਹ ਸੋਲਰ ਸਿਸਟਮ ਹੈਗਾ ਜਿੱਥੋਂ ਕਿ ਬਿਜਲੀ ਪੈਦਾ ਕਰਦੇ ਨੇਗੇ ਇਹ। ਇਹਨਾਂ ਦੇ ਮੇਨ ਹੈੱਡਕੁਆਟਰ ਵੀ ਬਣਾਏ ਹੋਏ ਨੇਗੇ ਕਿਤੇ ਨਾ ਕਿਤੇ, ਤੇ ਇਹਦੇ ਸੜਕ ਦੇ ਉੱਤੇ ਵੀ ਇਹਨਾਂ ਦੇ ਦੋ ਤਿੰਨ ਹੈੱਡਕੁਆਟਰ ਬਣਾਏ ਹੋਏ ਨੇਗੇ। ਤੇ ਇਹ ਨਦਾਮਪੁਰ ਤੋਂ ਵੀ ਕਾਫੀ ਅੱਗੇ ਤੱਕ ਜਾਂਦੇ ਨੇ, ਭੱਟੀ ਵਾਲ ਵੀ ਟੱਪ ਜਾਂਦੇ ਨੇ, ਤਾਂ ਕਾਫੀ ਦੂਰ ਤੱਕ ਨੇਗੇ, ਮਤਲਬ ਵੀ ਕਾਫੀ ਕਿਲੋਮੀਟਰ ਨੇਗੇ। ਅ, ਦੇਖੋ, ਇਹ ਸਾਰੇ ਜਿਹੜੇ ਹੈਗੇ ਨੇਗੇ ਸੋਲਰ ਪਲਾਂਟ ਦੇ, ਜਿਵੇਂ ਆਪਾਂ ਪਲੇਟਾਂ ਕਹਿ ਦਿੰਦੇ ਹੈਗੇ। ਦੇਖੋ, ਇਹ ਪਲੇਟਾਂ ਵਾਲਾ ਹੀ ਸਿਸਟਮ ਹੈਗਾ। ਦੇਖੋ, ਸਾਰਾ ਇਹ ਅ, ਪਲੇਟਾਂ ਵਾਲਾ ਸਿਸਟਮ ਹੈਗਾ ਇਹ ਸਾਰਾ। ਰਾਤੀ ਮਹਾ ਮੋਟਰਸਾਈਕਲ ਤੇ ਚੱਲਦੇ ਹੈਗੇ ਤੇ ਮੋਟਰਸਾਈਕਲ ਚਲਾਉਣ ਦਾ ਵੀ ਵਧੀਆ ਸਵਾਦ ਆ। ਅੱਜ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਹੈਗੀ। ਦੇਖੋ, ਬੜਾ ਵਧੀਆ ਨਜ਼ਾਰਾ ਆ ਰਿਹਾ ਹੈਗਾ। ਇਹ ਆਪਣਾ ਪਲੈਟੀਨਾ, ਦੇਖੋ ਆ ਪਿੱਛੇ ਪਲੇਟਾਂ ਨੇ, ਇਹ ਕਾਫੀ ਦੂਰ ਤੱਕ ਨੇਗੀਆਂ, ਇਹ ਕਾਫੀ ਦੂਰ ਤੱਕ ਹੈਗਾ ਸਿਸਟਮ ਇਹਨਾਂ ਦਾ। ਤੁਹਾਨੂੰ ਹੋਰ ਦੱਸ ਦਿਆਂਗੇ ਨਾ, ਇਦਾਂ ਦੀਆਂ ਨਹਿਰਾਂ ਦੇ ਉੱਪਰ ਅ, ਇਕੱਲੇ ਹਨੇਰੇ ਸਵੇਰੇ ਕਦੇ ਨਾ ਆਓ, ਅ, ਖਾਸ ਕਰਕੇ ਦੁਪਹਿਰੇ ਬਣਾਓ ਨਾ, ਰਾਤ ਨੂੰ ਅੱਠ ਵਜੇ ਤੋਂ ਬਾਅਦ ਆਓ, ਕਿਉਂਕਿ ਕੁਛ ਇਹੋ ਜਿਹੇ ਟਿਕਾਣੇ ਹੁੰਦੇ ਨੇਗੇ ਜਿੱਥੇ ਸਾਲੇ ਨਸ਼ੇੜੀ ਅ, ਬੈਠਦੇ ਨੇਗੇ। ਇੱਥੇ ਤਾਂ ਅ, ਨਾ ਤਕਰੀਬਨ ਰਾਤ ਨੂੰ ਜ਼ਿਆਦਾ ਆਓ। ਇੱਥੇ ਆ ਠੰਡੇ ਦੇ ਗਲਾਸ ਗਲੂਸ ਪਏ ਨੇ, ਮੈਨੂੰ ਲੱਗਦਾ ਵੀ ਇੱਥੇ ਕੋਈ ਆਮ ਬੰਦਾ ਤਾਂ ਕਿਹੜਾ ਆਉਂਦਾ ਹੋਊਗਾ। ਆਹ ਲਿਫਾਫੇ ਲਫੂਫੇ ਜਿਹੇ ਪਏ ਨੇਗੇ ਇੱਧਰ ਸਿੱਟੇ, ਤੇ ਨਸ਼ੇੜੀਆਂ ਦਾ ਵੀ ਖਤਰਾ ਹੋ ਸਕਦਾ ਹੈਗਾ। ਬਾਹਰ ਹਨੇਰੇ ਸਵੇਰੇ ਨਾ ਆਓ, ਥੋੜ੍ਹਾ ਜਿਹਾ ਅਵੋਇਡ ਕਰੋ ਵੀ ਹਨੇਰੇ ਸਵੇਰੇ ਨਾ ਆਇਆ ਜਾਵੇ। ਤੇ ਬਾਕੀ ਹੁਣ ਚਲੋ ਆਪਾਂ ਚੱਲਦੇ ਆਂਗੇ ਹੁਣ ਪਿੰਡ ਨੂੰ ਤੇ ਦੇਖਦੇ ਆਂਗੇ ਕਿੱਦਾਂ ਦਾ ਸਿਸਟਮ ਹੈਗਾ, ਤੇ ਜਾ ਕੇ ਜਿਹੜੇ ਇੱਕ ਦੋ ਕੰਮ ਨੇ ਉਹ ਵੀ ਨਿਬੇੜ ਲਈਏ ਆਪਾਂ। ਤੇ ਬਾਕੀ ਮੇਰੀ ਇਹੀ ਉਹ ਆ ਗਈ, ਸਾਰਿਆਂ ਨੂੰ ਬੇਨਤੀ ਵੀ ਹਨੇਰੇ ਸਵੇਰੇ ਨਾ ਆਓ, ਕਿਉਂਕਿ ਬਿਲਕੁਲ ਸੁੰਨਾ ਰਾਹ ਹੈਗਾ। ਇੱਧਰ ਵੀ ਨਹੀਂ ਕੋਈ ਜ਼ਿਆਦਾ ਉਹ ਹੁੰਦਾ ਤੇ ਇੱਧਰ ਵੀ ਨਹੀਂ ਕੋਈ। ਤੇ ਹੁਣ ਆਪਾਂ ਚੱਲਦੇ ਆਂਗੇ ਪਿੰਡ ਨੂੰ, ਜਾ ਕੇ ਦੇਖਦੇ ਹਾਂ, ਹੋ ਸਕਦਾ ਸਮਾਣੇ ਜਾਣ ਦੀ ਸਲਾਹ ਬਣ ਜੇ।
ਮੇਥਾ, ਆਦਾ, ਹਰੀ ਮਿਰਚਾਂ, ਹਰੇ ਮਟਰ।
ਜਿਹੜੀ ਫਿਰ ਆ ਭਰਾ ਰੱਖੀ ਹੈਗੀ, ਇਹ ਕਦੋਂ ਕੰਮ ਆਊਗੀ? ਆ ਜਿਹੜੀ ਭਰਾਈ ਹੋਈ ਹੈ, ਇਹ ਕਦੋਂ ਕੰਮ ਆਊਗੀ?
ਠੀਕ ਜੀ।
ਆ ਜਿਹੜੀ ਇਹ 'ਚ ਬਾਜ ਭਰਾ ਰੱਖੀ ਆ,
ਠੀਕ ਆ।
ਇਹ ਆਪ ਭਰਾਈ ਦੇ ਨੇ।
ਆਪ
ਵਾਹ ਵੀ ਵਾਹ। ਗਾਜਰਾਂ ਮੋਟੀਆਂ ਮੋਟੀਆਂ ਪਾ ਦੇਗਾ, ਬਿਮਾਰ ਬਿਮਾਰ ਜਿਹੀਆਂ ਗਾਜਰਾਂ ਪਾ ਰਿਹਾ।
ਤੈਂ ਜੂਸ ਕੱਢਣਾ, ਕੀ ਕਰਨਾ?
ਮੈਂ ਸਬਜ਼ੀ ਬਣਾਉਣੀ ਆ।
ਜੋ ਮਰਜ਼ੀ ਬਣਾਈ, ਗਾਜਰਾਂ ਗੰਗਾ ਨਗਰ ਦੀ।
ਗੰਗਾ ਨਗਰ ਦੀ ਸਪੈਸ਼ਲ।
ਹਾਂਜੀ, ਫੈਸਲਾ।
ਚਲ ਵਧੀਆ ਵਧੀਆ।
ਹੋਰ ਦੱਸ।
ਹੋਰ ਬਸ ਠੀਕ ਆ,
ਆਦਾ ਤਾਂ ਪਾਵਾਂ?
ਹੋਰ ਠੀਕ ਆ। ਆਦਾ ਪਾ ਦੇ, ਧਨੀਆ ਪਾ ਦੇ, ਹਰੀ ਮਿਰਚ ਪਾ ਦੇ,
ਆਦਾ ਕਿੰਨਾ? ਆਦਾ ਕਿੰਨਾ ਪਾਵਾਂ?
ਪਾ ਦੇ ਪੰਜ ਚਾਰ ਕਿਲੋ, ਇੱਕ ਗੱਠੀ ਜੀ ਪਾ ਦੇ, ਬਹੁਤ ਹੈਗੀ। ਤੇ ਹੁਣ ਫਿਰ ਘਰੋਂ ਕਹਿੰਦੇ ਗਾਜਰਾਂ ਗੁਜਰਾਂ ਲੈ ਲਈਏ, ਨਾਲੇ ਕਿੰਨੂ ਜੇ ਲੈ ਲਏ।
ਗਾਜਰਾਂ ਕਿਲੋ ਨਾਲ ਸਰਜੂਗਾ, ਪਰਿਵਾਰ ਦਾ ਕੰਮ ਸਰਜੂਗਾ ਕਿਲੋ ਨਾਲ।
ਹੈ ਕਿਵੇਂ ਕਿਲੋ ਨਾਲ ਸਰ ਜੂਗਾ? ਇੰਨੇ ਕੀ ਕਰਨਾ, ਆਹ ਬਹੁਤ ਨੇ ਤਾਂ।
ਹੋਰ ਦੱਸੋ, ਮਿਰਚਾਂ ਪਾਣਾ?
ਤੇ ਨਾ ਤਾਂ ਗੌਸ ਗਾਜਰਾਂ ਹੈ ਬਸ ਥੋੜਾ ਧਨੀਆ ਪਾ ਦੇ।
ਇਹ ਕੀ ਬਣਾ ਰਹੇ ਤੂੰ? ਕੀ ਬਣਾ ਰਿਹਾ ਤੂੰ?
ਪਹਿਲਾਂ ਧਨੀਆ ਪਾ, ਪਹਿਲਾਂ ਧਨੀਆ ਪਾ, ਮੈਂ ਫੇਰ ਦੱਸੂ ਕੀ ਬਣਾਇਆ।
ਮੈਂ ਫੇਰ ਬਣਾਉਂਗਾ ਪਹਿਲਾਂ ਤਾਂ
ਪਹਿਲਾਂ ਧਨੀਆ ਪਾ। ਤੂੰ ਘਰੋਂ ਗਾਲਾਂ ਕਢਾਏਗਾ, ਹੋਰ ਕੁਛ ਨਹੀਂ। ਵਧੀਆ ਵਧੀਆ ਜੇ ਪਾ ਦੇ, ਨਾਲੇ ਹਰੀਆਂ ਮਿਰਚਾਂ ਪਾ ਦੇ ਥੋੜ੍ਹੀਆਂ ਵਿੱਚ।
ਪਾਤੀਆਂ।
ਹਰੀਆਂ ਮਿਰਚਾਂ ਵੀ ਵਧੀਆ ਰਹਿੰਦੀਆਂ ਨੇਗੀਆਂ।